ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਇੱਥੇ ਹੈ ਜੀ ਦੁਪਹਿਰ ਦਾ ਟਾਈਮ ਤੇ ਮੈਂ ਬਣਾਉਣ ਲੱਗੀ ਸੀ ਲੂਣ ਵਾਲੇ ਚੌਲ। ਬਹੁਤ ਦਿਨਾਂ ਬਾਅਦ ਬਣਾਉਣ ਲੱਗੀ ਹਾਂ ਜੀ ਅੱਜ। ਪਿਆਜ਼ ਤੇ ਜੀਰਾ ਪਾ ਲਿਆ ਆਪਾਂ, ਇੱਕ ਦੋ ਹਰੀਆਂ ਮਿਰਚਾਂ ਪਾ ਲੈਂਦੇ ਹਾਂ ਜੀ। ਟਮਾਟਰ ਆਪਾਂ ਨਹੀਂ ਪਾਉਣਾ ਹੈਗਾ ਇਹਦੇ ਵਿੱਚ। ਇਹ ਤਿੰਨ ਮਿਰਚਾਂ ਪਾ ਲੈਂਦੇ ਹਾਂ ਜੀ ਆਪਾਂ, ਥੋੜੇ ਜਿਹੇ ਕਰਾਰੇ ਜਿਹੇ ਹੋ ਜਾਂਦੇ ਨੇ ਇਹਦੇ ਨਾਲ। ਜੇ ਹਰੀ ਮਿਰਚ ਹੁੰਦੀ ਹੈ ਤਾਂ ਮੈਂ ਪਾ ਲੈਂਦੀ ਹਾਂ ਜੀ, ਜੇ ਨਹੀਂ ਹੁੰਦੀ ਫਿਰ ਲਾਲ ਨਹੀਂ ਪਾਉਂਦੇ ਹੁੰਦੇ, ਬਸ ਕੱਲੀ ਨੂਣ ਵਾਲੇ ਬਣਾ ਲੈਂਦੇ ਹੁੰਦੇ ਆ। ਹਰੀ ਮਿਰਚ ਪਾ ਕੇ ਵਧੀਆ ਲੱਗਦੇ ਨੇ। ਜਿੰਨੇ ਟਾਈਮ ਦੇ ਵਿੱਚ ਆਪਣਾ ਇਹ ਤੜਕਾ ਤਿਆਰ ਹੁੰਦਾ, ਚੌਲ ਲੈ ਕੇ ਧੋ ਲੈਂਦੀ ਹਾਂ ਜੀ ਮੈਂ। ਇਹ ਚੌਲ ਧੋ ਲੈਣੇ ਜੀ ਮੈਂ, ਇਹ ਇੱਕ ਵਾਟੀ ਲਈ ਹੈ ਚੌਲਾਂ ਦੀ, ਤੇ ਇਹਦੇ ਨਾਲ ਹੀ ਆਪਾਂ ਮਿਣ ਕੇ ਪਾਣੀ ਪਾ ਲਾਂਗੇ। ਲੂਣ ਵਾਲੇ ਚੌਲ ਤਾਂ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ, ਮਿੱਠੇ ਚੌਲਾਂ ਨੂੰ ਟਾਈਮ ਲੱਗ ਜਾਂਦਾ। ਇੱਕ ਵਾਟੀ ਪਾਣੀ ਦੀ ਹੋਰ ਪਾ ਦੂੰਗੀ। ਹੁਣ ਇਹਨੂੰ ਆਪਾਂ ਢੱਕ ਦਾਂਗੇ। ਗੈਸ ਮੀਡੀਅਮ ਕਰ ਲਿਆ ਜੀ, ਹੌਲੀ ਹੌਲੀ ਬਣ ਜਾਣਗੇ। ਇੱਧਰ ਧਰ ਲਈ ਸੀ ਜੀ ਮੈਂ ਚਾਹ, ਨਾਲ ਹੀ ਚੌਲਾਂ ਦੇ ਨਾਲ ਚਾਹ ਬਣ ਜੂ। ਤੇ ਇਹਨਾਂ ਨੂੰ ਧਰ ਕੇ ਮੈਂ ਮੱਝਾਂ ਬੰਨ੍ਹ ਆਈ ਹਾਂ ਜੀ। ਸੰਨੀ ਕਰੀ ਹੋਈ ਸੀ ਆਪਣੀ, ਖੋਲ ਕੇ ਬੰਨਣੀਆਂ ਸੀਗੀਆਂ, ਉਹ ਬੰਨ੍ਹ ਆਈਆਂ। ਦੋਨੇ ਚੀਜ਼ਾਂ ਬਣ ਜਾਣਗੀਆਂ ਆਪਣੀਆਂ ਇਕੱਠੀਆਂ।
ਚਾਹ ਨੂੰ ਆਪਣੀ ਉਬਾਲੀ ਆ ਗਈ ਜੀ, ਰਿੱਝ ਰਹੀ ਹੈ, ਘੱਟ ਤੇ ਕਰਿਆ ਹੋਇਆ ਗੈਸ। ਚੌਲ ਵੀ ਆਪਣੇ ਬਣ ਗਏ। ਇੱਕ ਦੋ ਮਿੰਟ ਤੱਕ ਚਾਹ ਨੂੰ ਆਪਾਂ ਰਿੰਨ ਲੈਂਦੇ ਹੁੰਦੇ ਹਾਂ ਜੀ ਚੰਗੀ ਤਰ੍ਹਾਂ। ਜਦੋਂ ਕਈ ਉਬਾਲੀਆਂ ਜੀ ਆ ਜਾਂਦੀਆਂ ਨੇ, ਫਿਰ ਵਧੀਆ ਬਣ ਜਾਂਦੀ ਹੈ ਚਾਹ। ਬਣਾਉਂਦੇ ਵੀ ਉਨੀ ਕੁ ਹੁੰਦੇ ਆ ਜਿੰਨੀ ਕੁ ਨਾਲ ਦੀ ਨਾਲ ਪੀਤੀ ਜਾਵੇ, ਦੁਬਾਰਾ ਤੱਤੀ ਕਰਕੇ ਨਹੀਂ ਪੀਂਦੇ ਜੀ। ਚਾਹ ਨੂੰ ਢੱਕ ਦਿੰਦੇ ਆ ਜੀ, ਚੌਲ ਖਾ ਲੈਂਦੇ ਆ ਪਹਿਲਾਂ। ਚੌਲ ਬਣ ਗਏ ਨੇ, ਗੈਸ ਬੰਦ ਕਰਤਾ। ਤਿੰਨ ਚਾਰ ਮਿੰਟ ਇਹਨੂੰ ਨਹੀਂ ਢੱਕ ਕੇ ਰੱਖੂੰਗੀ ਜੀ, ਫਿਰ ਪਾਵਾਂਗੇ। ਇੱਥੇ ਬਣਾ ਰਹੀ ਸੀ ਜੀ ਮੈਂ ਪਨੀਰ। ਹੁਣ ਇਹ ਸ਼ਾਮ ਦੀ ਰੋਟੀ ਸਬਜ਼ੀ ਦੀ ਤਿਆਰੀ ਹੋ ਰਹੀ ਹੈ। ਅੱਜ ਫਰਮਾਇਸ਼ ਆਈ ਹੈ ਜੀ ਪਨੀਰ ਦੀ। ਘਰੀ ਪਨੀਰ ਬਣਾਉਂਦੇ ਹੁੰਦੇ ਆਪਾਂ। ਇਹ ਨਿੰਬੂ ਸੱਤ ਲਿਆ ਸੀ ਆਪਾਂ, ਉਹ ਪਾ ਲਿਆ ਜੀ, ਪੀਸ ਕੇ ਪਾ ਲਿਆ ਇਹਦੇ ਵਿੱਚ। ਪਹਿਲਾਂ ਵੀ ਮੈਂ ਨਿੰਬੂ ਸੱਤ ਨਾਲ ਹੀ ਪਾੜਦੀ ਹੁੰਦੀ ਸੀ ਜੀ ਪਨੀਰ, ਫਿਰ ਵਿੱਚ ਦੀ ਸਿਰਕੇ ਨਾਲ ਲੱਗ ਗਈ। ਹੁਣ ਸਿਰਕਾ ਖਤਮ ਹੋ ਗਿਆ, ਹੁਣ ਆਪਾਂ ਫਿਰ ਨਿੰਬੂ ਸੱਤ ਲੈ ਲਿਆ। ਲਿਆਂਦਾ ਤਾਂ ਪਿਆ ਸੀਗਾ, ਬਸ ਸਿਰਕੇ ਦੀ ਆਦਤ ਪੈ ਗਈ ਸੀ, ਸਿਰਕੇ ਨਾਲ ਬਣਾ ਲੈਂਦੇ ਸੀ। ਇਹਦੇ ਨਾਲ ਬਹੁਤ ਜਲਦੀ ਬਣ ਜਾਂਦਾ, ਸਿਰਕੇ ਨਾਲ ਥੋੜਾ ਜਿਹਾ ਟਾਈਮ ਲੱਗਦਾ। ਤੇ ਉਧਰ ਆਪਾਂ ਦੁੱਧ ਨੂੰ ਉਬਾਲੀ ਦਿੱਤੀ ਹੋਈ ਹੈ। ਪਨੀਰ ਪੌਣੇ ਦੇ ਵਿੱਚ ਪਾ ਕੇ ਆਪਾਂ ਸੈੱਟ ਕਰਕੇ ਰੱਖ ਦਾਂਗੇ। ਤੜਕੇ ਦਾ ਸਮਾਨ ਤਿਆਰ ਕਰ ਲਾਂਗੇ ਇੰਨੇ ਆਪਾਂ। ਕੜਾਹੀ ਪਨੀਰ ਹੀ ਬਣਾਉਣਾ ਜੀ, ਬੱਚੇ ਉਹੀ ਖਾ ਕੇ ਖੁਸ਼ ਨੇ, ਫਿਰ ਆਪਾਂ ਉਹੀ ਬਣਾ ਲੈਣੇ ਹੁੰਦੇ ਆ। ਚਾਰ ਪੰਜ ਮਿੰਟ ਹੋ ਗਏ ਇਹਨੂੰ ਪਏ ਨੂੰ ਜੀ, ਗੈਸ ਬੰਦ ਕਰੇ ਨੂੰ। ਹੁਣ ਆਪਾਂ ਇਹਨੂੰ ਕੱਢ ਕੇ ਪੌਣੇ 'ਚ ਪਾ ਕੇ ਰੱਖ ਦਿੰਦੇ ਸੈੱਟ ਕਰਕੇ। ਇਹ ਪਾਣੀ ਬਿਲਕੁਲ ਅਲੱਗ ਹੋ ਗਿਆ ਨਾ।
ਇੱਥੇ ਮੈਂ ਲੱਗੀ ਸੀ ਜੀ ਨਿੰਬੂ ਪਾਣੀ ਬਣਾਉਣ। ਪੀਸੀ ਹੋਈ ਖੰਡ ਪਾ ਲਈ ਆਪਾਂ ਤੇ ਕਾਲਾ ਲੂਣ ਪਾਇਆ ਸੀ। ਇਹ ਨਿੰਬੂ ਪਾ ਲਾਂਗੇ। ਬਹੁਤ ਦਿਨਾਂ ਬਾਅਦ ਲੱਗਿਆ ਜੀ ਇਹ ਵੀ ਬਣਾਉਣ, ਮੀਂਹਾਂ ਕਰਕੇ ਹੁਣ ਨਹੀਂ ਬਣਾਇਆ ਸੀ। ਨਿੰਬੂ ਬਹੁਤ ਕਿਰੇ ਪਏ ਸੀਗੇ ਨਿੰਬੂ ਦੇ ਉੱਤੇ, ਅੱਜ ਗਰਮੀ ਵੀ ਬਹੁਤ ਸੀ, ਤਾਂ ਕਰਕੇ ਆਪਾਂ ਬਣਾ ਲਿਆ। ਠੰਡੀ ਜਿਹੀ ਚੀਜ਼ ਗਰਮੀ ਦੇ ਵਿੱਚ ਤਾਂ ਪੀਣ ਨੂੰ ਵਧੀਆ ਲੱਗਦੀ ਹੈ। ਅਜੇ ਰੋਟੀ ਸਬਜ਼ੀ ਨੂੰ ਕੋਈ ਦਿਲ ਨਹੀਂ ਕਰਦਾ ਇੰਨਾ, ਠੰਡਾ ਪਾਣੀ ਹੋਵੇ ਜੀ ਉਹਨੂੰ ਦਿਲ ਕਰੀ ਜਾਂਦਾ ਵਾਰ-ਵਾਰ ਗਰਮੀ 'ਚ ਤਾਂ। ਇਹ ਦੇਖ ਕੇ ਆਪਾਂ ਨਿਚੋੜ ਲਾਂਗੇ ਜਿੰਨੀ ਕੁ ਜ਼ਰੂਰਤ ਆਪਾਂ ਨੂੰ। ਹੁਣ ਤਾਂ ਪਾਣੀ ਕਾਫੀ ਹੈ ਜੀ ਇਹਨਾਂ ਦੇ ਵਿੱਚ। ਇਹ ਵੱਡੇ ਨਿੰਬੂ ਨੇ ਆਪਣੇ ਲੱਗੇ ਹੋਏ, ਇਹ ਅੱਜ ਕੱਲ੍ਹ ਆ ਕੇ ਪੱਕਦੇ ਨੇ। ਥੋੜ੍ਹਿਆ ਜਿਹਾ ਆਪਾਂ ਇਹਨਾਂ ਦਾ ਅਚਾਰ ਵੀ ਬਣਾ ਲਾਂਗੇ, ਬਿਲਕੁਲ ਫਟਾਫਟ ਬਣਨ ਵਾਲਾ ਅਚਾਰ। ਬਣਾਉਂਦੇ ਥੋੜ੍ਹਾ ਹੀ ਹੁੰਦੇ ਆ ਜੀ, ਬੱਚੇ ਇੰਨਾ ਖਾਂਦੇ ਨਹੀਂ ਹੈਗੇ ਅਚਾਰ ਵਗੈਰਾ, ਫਿਰ ਥੋੜ੍ਹਾ ਹੀ ਪਾਉਂਦੇ ਹੁੰਦੇ ਅਚਾਰ। ਇੱਕ ਇੱਕ ਵਾਰੀ ਨਿਚੋੜ ਲਏ ਸਾਰੇ ਆਪਾਂ, ਜ਼ਿਆਦਾ ਨਹੀਂ ਨਿਚੋੜੇ ਇਹ, ਵਧੀਆ ਪਾਣੀ ਨਿਕਲਿਆ ਇਹਨਾਂ ਚੋਂ। ਪਾਣੀ ਪਾ ਕੇ ਜੱਗ ਭਰ ਲਿਆ ਜੀ ਆਪਾਂ। ਠੰਡਾ ਪਾਣੀ ਪਾਇਆ, ਬੋਤਲਾਂ ਪਾਈਆਂ ਠੰਡੇ ਪਾਣੀ ਵਾਲੀਆਂ। ਬੱਚੇ ਤਾਂ ਜ਼ਿਆਦਾ ਠੰਡਾ ਮੰਗਦੇ ਨੇ ਜੀ, ਮੈਂ ਆਪਣਾ ਕੱਢ ਲੂੰਗੀ ਪਹਿਲਾਂ, ਫਿਰ ਇਹਦੇ ਵਿੱਚ ਥੋੜ੍ਹੀ ਜਿਹੀ ਬਰਫ਼ ਪਾ ਦਾਂਗੇ, ਜ਼ਿਆਦਾ ਨਹੀਂ ਪਾਉਂਦੇ। ਇੱਥੇ ਲੱਗ ਗਈ ਸੀ ਜੀ ਮੈਂ ਕੜਾਹੀ ਪਨੀਰ ਬਣਾਉਣ। ਰੈਸਪੀ ਆਪਾਂ ਕਈ ਵਾਰੀ ਪਹਿਲਾਂ ਵੀ ਦਿੱਤੀ ਹੋਈ ਹੈ ਜੀ, ਅੱਜ ਤਾਂ ਆਪਾਂ ਫਟਾਫਟ ਬਣਾ ਰਹੇ ਹਾਂ। ਇਹ ਤੜਕੇ ਵਾਲਾ ਸਾਰਾ ਸਮਾਨ ਪਾ ਲਿਆ ਆਪਾਂ ਇਹਦੇ ਵਿੱਚ। ਤੜਕਾ ਹੀ ਚੰਗੀ ਤਰ੍ਹਾਂ ਭੁੰਨਣਾ ਹੁੰਦਾ ਜੀ ਇਹਦਾ, ਬਾਅਦ ਚ ਤਾਂ ਕੋਈ ਟਾਈਮ ਨਹੀਂ ਲੱਗਦਾ ਹੈਗਾ। ਢੱਕ ਕੇ ਪਕਾ ਲੈਂਦੇ ਹਾਂ ਇਹਨੂੰ ਆਪਾਂ ਥੋੜਾ ਟਾਈਮ।
ਮਸਾਲੇ ਪਾ ਲੈਂਦੇ ਆ ਜੀ ਆਪਾਂ। ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ, ਲਾਲ ਆਪਾਂ ਘੱਟ ਪਾਈਏ ਜੀ। ਇਲਾਇਚੀ ਤੇ ਤੇਜ਼ ਪੱਤਾ ਪਾਇਆ ਆਪਾਂ ਇਹਦੇ ਵਿੱਚ। ਜੀਰਾ ਭੁੰਨ ਕੇ ਉਹਦਾ ਪਾਊਡਰ ਬਣਾ ਕੇ ਪਾ ਦਾਂਗੇ ਜੀ ਇਹਦੇ ਵਿੱਚ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਵਾਚ ਕਰਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਅਤੇ ਜੋ ਕਮੈਂਟ ਨਹੀਂ ਵੀ ਕਰਦੇ ਜੀ, ਵੀਡੀਓ ਵਾਚ ਕਰਦੇ ਨੇ ਆਪਣੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਵੀਡੀਓ ਨੂੰ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇੱਧਰ ਆਪਾਂ ਧਰ ਲਈ ਜੀ ਮੱਖਣੀ ਗਰਮ ਹੋਣ ਲਈ। ਇੱਕ ਆਪਾਂ ਇਹਦੇ ਵਿੱਚ ਮਲਾਈ ਪਾ ਦਿੰਦੇ ਹਾਂ ਜੀ। ਗਾੜ੍ਹੀ ਹੋ ਗਈ ਤਰੀ ਆਪਣੀ, ਤਾਜ਼ੀ ਮਲਾਈ ਲਈ ਆਪਾਂ। ਤੇ ਪਨੀਰ ਬਣਿਆ ਹੋਇਆ ਜੀ ਆਪਣਾ, ਇਹਨੂੰ ਕੱਟ ਕੇ ਪਾ ਦਾਂਗੇ ਵਿੱਚ। ਪਨੀਰ ਪਾਉਣ ਤੋਂ ਬਾਅਦ ਵੀ ਸੇਕ ਲਵਾਵਾਂਗੇ ਥੋੜਾ ਜਿਹਾ ਟਾਈਮ, ਫਿਰ ਗੈਸ ਬੰਦ ਕਰ ਦੂੰਗੀ। ਮੀਡੀਅਮ ਦੇ ਪੀਸ ਕੱਟ ਲਾਂਗੇ ਆਪਾਂ ਪਨੀਰ ਦੇ। ਛੇਤੀ ਬਹੁਤ ਹੈ ਜੀ, ਨਾਲੇ ਇੰਨਾ ਤੇਜ਼ ਤੇਜ਼ ਕੰਮ ਕਰਦੇ ਹਾਂ ਫਿਰ ਵੀ ਹਨੇਰਾ ਹੋ ਹੀ ਜਾਂਦਾ ਜੀ। ਵਿੱਚ ਕਈ ਵਾਰੀ ਚੁੱਲ੍ਹੇ ਵੱਲ ਜਾਣਾ ਪੈਂਦਾ, ਮੱਝਾਂ ਵੱਲ ਜਾਣਾ ਪੈਂਦਾ ਜੀ, ਫਿਰ ਰਸੋਈ 'ਚ ਅਲੱਗ-ਅਲੱਗ ਥਾਵਾਂ ਤੇ ਘੁੰਮਦੇ ਫਿਰੀ ਜਾਂਦੇ ਹਾਂ, ਫਿਰ ਵੀ ਹਨੇਰਾ ਹੋ ਜਾਂਦਾ ਜੀ। ਚੁੱਲ੍ਹੇ ਤੇ ਮੇਰੀ ਉੱਧਰ ਲੇਟੀ ਧਰੀ ਹੈ, ਮੱਝ ਦਾ ਦਲੀਆ, ਮੱਝ ਸੂਈ ਹੋਈ ਆਪਣੀ। ਸ਼ਾਮ ਨੂੰ ਬਣਾ ਲੈਣੀ ਹੁੰਦੇ ਆ, ਸਵੇਰੇ ਪਾ ਦਿੰਦੇ ਹੁੰਦੇ ਆ ਜੀ, ਠੰਡਾ ਹੋ ਜਾਂਦਾ ਰਾਤ ਨੂੰ। ਅੱਜ ਤਾਂ ਸ਼ਾਇਦ ਪਨੀਰ ਦੇ ਪੀਸ ਵੀ ਵੱਡੇ ਹੋ ਗਏ ਜੀ ਜਲਦੀ ਦੇ ਵਿੱਚ। ਨਾਲੇ ਇੰਨਾ ਤੇਜ਼ ਕੰਮ ਕਰਦੇ ਆ ਜੀ, ਐਂ ਲੱਗਦਾ ਹੁੰਦਾ ਵੀ ਦੋ ਦੀ ਥਾਵੇਂ ਚਾਰ ਹੱਥ ਲੱਗੇ ਹੋਏ ਨੇ ਜਿਵੇਂ, ਫਿਰ ਵੀ ਲੇਟ ਹੋ ਜਾਂਦੇ ਆ। ਕੰਮ ਹੀ ਜ਼ਿਆਦਾ ਹੋ ਜਾਂਦੇ ਨੇ ਜੀ ਰਸੋਈ ਦੇ, ਛੋਟੇ ਛੋਟੇ ਕੰਮ ਹੀ ਨਹੀਂ ਲੋਟ ਆਉਂਦੇ ਹੈਗੇ। ਇੱਕ ਮੱਝਾਂ ਕਰਕੇ ਜ਼ਿਆਦਾ ਹੋ ਜਾਂਦਾ ਜੀ, ਸਾਰੇ ਪਾਸੇ ਹੋਣਾ ਫਿਰ ਔਖਾ ਹੋ ਜਾਂਦਾ। ਗਰਮੀ ਕਰਕੇ ਮਨ ਵੀ ਕਾਹਲਾ ਪੈਣ ਲੱਗ ਜਾਂਦਾ।
ਇਹ ਵੀਡੀਓ ਤੁਹਾਡੇ ਤੱਕ ਪਹੁੰਚਾਉਣੀ ਹੈ ਜੀ ਅੱਜ ਆਪਾਂ ਇੱਕ, ਤਾਂ ਕਾਹਲੀ ਹੋ ਜਾਂਦਾ ਜੀ, ਐਕਸਟਰਾ ਆਪਣੀ ਨਹੀਂ ਬਣੀ ਹੁੰਦੀ ਵੀਡੀਓ। ਹੁਣ ਟਾਈਮ ਹੋ ਚੁੱਕਿਆ ਜੀ ਸੱਤ ਚਾਲੀ। ਇਹ ਅੱਜ ਹੀ ਵੀਡੀਓ ਆਪਾਂ ਤੁਹਾਡੇ ਤੱਕ ਪਹੁੰਚਾਉਣੀ ਹੈ। ਅਜੇ ਮੈਂ ਉੱਧਰ ਮੱਝਾਂ ਵੱਲ ਫੇਰ ਜਾਣਾ ਜੀ, ਧੂੰਆਂ ਕਰਕੇ ਆਉਣਾ ਉਹਨਾਂ ਨੂੰ। ਅੱਜ ਹਨੇਰਾ ਹੋ ਗਿਆ, ਪਤਾ ਨਹੀਂ ਸਬਜ਼ੀ ਦੇ ਵਿੱਚ ਕਿਹੋ ਜਿਹੀ ਬਣੀ ਆ ਸਬਜ਼ੀ, ਇਹ ਖਾ ਕੇ ਪਤਾ ਲੱਗੂਗਾ ਜੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਘਰ ਦਾ ਪਨੀਰ ਹੋਣ ਕਰਕੇ ਆਪਾਂ ਵਾਧੇ ਪਾ ਲੈਂਦੇ ਆ ਜੀ ਪਨੀਰ, ਮੁੱਲ ਦਾ ਪਨੀਰ ਤਾਂ ਇੰਨਾ ਕਿੱਥੇ ਪੈਂਦਾ ਜੀ। ਤੇ ਘਰ ਦਾ ਪਨੀਰ ਖਾਣ ਨੂੰ ਵੀ ਟੇਸਟੀ ਹੁੰਦਾ ਜੀ, ਖਾਧਾ ਜਾਂਦਾ, ਮੁੱਲ ਦਾ ਪਨੀਰ ਨਹੀਂ ਖਾਧਾ ਜਾਂਦਾ ਇੰਨਾ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।